ਕੌਡੀ, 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 ਕੌਡੀ।
ਤਾਬਾ ਹੈ ਮਹਾਵੇ ਪਿੰਡ ਵਾਲਾ, ਰੇਡ ਪਾ ਰਿਹਾ ਫੌਜੀ ਦਾ ਵੀਰ। ਚਾਰ ਨੇ ਸਾਹਮਣੇ, ਇੱਕ ਕੰਨੀ ਦੇ ਨੌਜਵਾਨ ਦੇਖਦੇ ਆ, ਗੁਰਵਿੰਦਰ ਘਾਂਗੇ ਵਾਲਾ ਲੱਗਿਆ ਹੋਇਆ ਹੈ, ਹੁਸੈਨ ਗੁੱਜਰ ਦੇ ਚਰਚੇ ਹੁੰਦੇ ਆ। ਨਵੀਂ ਬੂਟੇ ਬਾਈ।
ਇਹ ਆ ਗੁਰਵਿੰਦਰ ਘਾਂਗੇ ਵਾਲਾ ਮੇਰੇ ਮਿੱਤਰੋ, ਦੁਨੀਆ ਦਾ ਟਾਪਰ ਲਾ ਸਿਰੇ ਦਾ।
ਭਿੱਖੀਵਿੰਡ ਵਾਲਿਆ, ਕੱਢ ਲਾ 2000।
2000 ਵੀਰਾਂ ਨੇ ਮਾਨ ਸਨਮਾਨ ਦੇਣਾ। ਕਾਲੂ ਭਿੱਖੀਵਿੰਡ, ਅਰਸ਼ ਸਰਪੰਚ, ਜੋਬਨ ਭਗਵਾਨ ਕੇ ਤੇ ਨਾਲ ਸੋਨੂ ਨਵਾਦਾ। ਆਹ ਕਹਿੰਦੇ ਦੀਪ ਦਬੁਰਜੀ ਵਾਲਾ, ਦੀਪ ਰੰਗਾਂ 'ਚ ਆ ਯਾਰਾ, ਆਹ ਦੁਨੀਆ ਨੱਚਣ ਲਾਉਣੀ ਐ। ਆ ਯਾਰਾ ਰੰਗਾਂ 'ਚ, ਆਹ ਦੁਨੀਆ ਨੱਚਣ ਲਾਉਣੀ ਐ। ਬੱਲਾ ਕਠਿਆਲੇ ਦਾ ਦਬੁਰਜੀ ਵਾਲਾ ਦੀਪ ਮੇਰੇ ਮਿੱਤਰੋ, ਧਰਤੀ ਰਾਜੋਕੇ ਦੀ ਐ, ਲੱਗਾ ਜ਼ੋਰ, ਆ ਗਿਆ, ਆ ਗਿਆ।
ਉਹਨੇ ਮਾਰੀ ਆ ਪਰਮਜੀਤਪੁਰੀਆ, ਜ਼ਿਲ੍ਹੇ ਕਪੂਰਥਲੇ ਦੀ ਧਰਤੀ ਹੈ, ਪਰ ਸਾਡੀ ਬੇਨਤੀ ਹੈ ਸੰਗਤ ਨੂੰ ਇਹ
ਓਏ ਉਹੀ ਗੱਲ ਹੋ ਗਈ, ਉਹੀ ਗੱਲ ਹੋ ਗਈ। ਪਰ ਨੰਬਰ ਆ ਦੋਵਾਂ ਮੱਲਾਂ। ਦੀਪ ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਬੱਲਾ ਕੁਠਿਆਲੇ ਦਾ, ਜੁਗਨੂ ਭਾਈ ਲੱਧੂ ਦਾ। ਉਧਰ ਕਹਿੰਦੇ 26 ਅਕਤੂਬਰ ਹੋਣੀ ਹੈ, ਧਾਰੀਵਾਲ ਦਾ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ। ਪ੍ਰਭਜੀਤ ਧਾਲੀਵਾਲ ਸਰਪੰਚ ਸਾਹਿਬ ਸੱਦੇ ਦੇ ਰਹੇ ਨੇ। ਏ ਭੋਰਿਆਂ ਵਾਲਾ ਗਿੰਦਰ, ਦੀਪ ਦਬੁਰਜੀ ਲੱਗ ਗਿਆ ਜੱਫਾ ਮੇਰੇ ਮਿੱਤਰੋ। ਆ ਹੋ ਗਈ ਬੱਲੇ ਬੱਲੇ, 11,000 ਅੱਜ ਦੇ ਮੇਲੇ ਦੇ ਵੱਡਾ ਮਾਨ ਸਨਮਾਨ ਹੋਇਆ। ਇੱਕ ਤਾੜੀਆਂ ਮਾਰ ਦਿਓ ਭੋਰਿਆਂ ਵਾਲੇ ਗਿੰਦਰ ਲਈ ਮੇਰੇ।
ਆ ਗਿਆ ਬੂਟਾ ਜੀ, ਮੈਂ ਤਾਂ ਕਹਿਣਾ ਤੁਸੀਂ ਜ਼ਿਕਰ ਕਰੋ। ਆਹ ਬਾਗੀ ਦੀ ਕਬੱਡੀ।
ਜਿਹੜੀ ਗੱਲ ਤੂੰ ਕਹਿਣਾ, ਤੂੰ ਹੀ ਕਹਿ ਦੇ ਨੌਜਵਾਨਾ, ਗੁਰਵਿੰਦਰਾ ਤੈਨੂੰ ਆਂਹਦਾ। ਇਹ ਗੁਰਵਿੰਦਰਾ ਤੈਨੂੰ ਆਂਹਦਾ, ਬਾਗੀ ਵੀ ਕਿਸੇ ਗੱਲੋਂ ਘੱਟ ਨਹੀਂਗਾ। ਇਹ ਆਹ ਛੇੜ ਲਿਆ, ਆਹ ਘੁੰਡਾਂ ਦੀ ਖੱਖਰ, ਆਹ ਬਾਗੀ ਜਾਂਦਾ ਰਹੇ। ਦਬੁਰਜੀ ਵਾਲਾ ਆਪ ਵੀ ਸੁਲਝਿਆ, ਮਸਲੇ ਵੀ ਸੁਲਝਾ ਜਾਂਦਾ। ਆਹ ਸਾਹਮਣੇ ਕਿਤੇ ਕਿਤੇ ਦਬੁਰਜੀ ਵਾਲਾ ਰੰਗਾਂ ਵਿੱਚ ਆ ਜਾਂਦਾ। ਪਾ ਰੇਡਾਂ, ਏ ਭਾਈ ਲੱਧੂ ਵਾਲਾ ਬੱਲੇ ਬੱਲੇ, ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਕਰਾ ਗਿਆ ਸਿਰਾ। ਤਾੜੀਆਂ, ਤਾੜੀਆਂ। ਏ ਆ ਦਬੁਰਜੀ ਵਾਲਾ ਤੇ ਕਹਿੰਦੇ ਬਲਕਾਰੇ ਬੰਦੇ ਚੇਲੇ ਦੀਆਂ ਗੱਲਾਂ ਆ, ਬੱਲੇ ਬੱਲੇ ਹੋ।
ਆਇਓ ਮੇਰੇ ਰੱਬਾ, ਮੈਂ ਤੇ ਆਖਿਆ ਜੁਗਨੂ ਜਾ ਕੇ।
ਗੱਲ ਵੇਖੋ, ਭਜਾਇਆ ਵੇਖੋ, ਭੱਜਿਆ ਕਿਵੇਂ ਤੇ ਭਜਾਇਆ ਕਿਵੇਂ, ਇਹ ਗੱਲ ਸੋਚਾਂ ਦੇ ਵਿੱਚ ਹੈ, ਇਹ ਗੱਲ ਸੋਚਾਂ ਦੇ ਵਿੱਚ ਹੈ। ਥੋੜਾ ਕੁ ਪਿੱਛੇ ਰਹੋ ਭਰਾ ਬਣ ਕੇ। ਆ ਜੋਗੇ ਵਾਲੀਏ ਗਗਨ ਦੀ ਰੇਡ ਆ। ਉਹ ਭਰਾ ਭਰਾ ਭਿੜ ਗਏ, ਭਰਾ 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 ਭਰਾ। ਉਹ ਸਾਹਮਣੇ, ਹਾਏ ਮੇਰਾ ਰੱਬਾ, ਇਹ ਭਰਾ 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 ਕਹਿੰਦੇ ਆ।
ਆਇਓ ਮੇਰੇ ਰੱਬਾ।
ਗਗਨ,
ਕੱਚ ਪਲੇਟਾਂ ਦਾ ਧੂੰਆਂ ਨਿਕਲ ਗਿਆ, ਭੀਮ ਆ ਗਿਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।